ਇਹ ਪ੍ਰੋਗਰਾਮ ਹੈ ਨਾ ਵਿਹੜਾ ਸ਼ਗਨਾਂ ਦਾ, ਇਸ ਪ੍ਰੋਗਰਾਮ ਦੀ ਜਿਹੜੀ ਲੜੀ ਹੈ ਉਹ ਇੱਥੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ ਨਾ, ਅਸੀਂ ਦੇਖਦੇ ਹਾਂ ਸਾਡੇ ਆਲੇ ਦੁਆਲੇ ਹਰ ਘਰ ਦੇ ਵਿੱਚ ਤਿੰਨ ਵਿਆਹ ਹੁੰਦੇ ਜੇ। ਪਹਿਲਾ ਵਿਆਹ ਕ੍ਰਿਸਚਨ ਸਿਸਟਮ ਦੇ ਹਿਸਾਬ ਨਾਲ ਹੋ ਜਾਂਦਾ ਹੈ ਕਿ ਜਦੋਂ ਹੁੰਦੀ ਹੈ ਰਿੰਗ ਸੈਰੇਮਨੀ। ਜੇ ਅਸੀਂ ਦੇਖੀਏ ਕ੍ਰਿਸਚਨ ਧਰਮ ਦੇ ਵਿੱਚ ਸਿਰਫ ਰਿੰਗ ਸੈਰੇਮਨੀ ਹੁੰਦੀ ਹੈ, ਉਹਨਾਂ ਦੇ ਲਾਵਾਂ ਨਹੀਂ ਪੜ੍ਹੀਆਂ ਜਾਂਦੀਆਂ, ਫੇਰੇ ਨਹੀਂ ਹੁੰਦੇ। ਫਿਰ ਜੀ ਦੂਜਾ ਵਿਆਹ ਹੁੰਦਾ ਹੈ ਜੀ ਜੈਮਾਲਾ। ਹੁਣ ਜੇਕਰ ਅਸੀਂ ਸਵੰਬਰ ਦੀ ਗੱਲ ਕਰੀਏ, ਉਹ ਸੀਤਾ ਸਵੰਬਰ ਹੋਇਆ ਸੀ ਤੇ ਜੈਮਾਲਾ ਨਾਲ ਵਿਆਹ ਸੰਪੂਰਨ ਹੋਇਆ ਸੀ। ਫਿਰ ਵਾਰੀ ਆ ਜਾਂਦੀ ਹੈ ਜੀ ਲਾਵਾਂ ਦੀ। ਕਹਿਣ ਦਾ ਭਾਵ ਹੈ ਕਿ ਸਮਾਜ ਦੇ ਵਿੱਚ ਜਦੋਂ ਅਸੀਂ ਵਿਚਰ ਰਹੇ ਹਾਂ ਤੇ ਸਾਡੇ ਆਲੇ ਦੁਆਲੇ ਜਦੋਂ ਗਲੋਬਲਾਈਜੇਸ਼ਨ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇਹ ਸਾਰੀਆਂ ਚੀਜ਼ਾਂ ਸਾਡੇ ਪਰਿਵਾਰਾਂ ਦੇ ਵਿੱਚ ਆ ਗਈਆਂ। ਜਿਹੜੇ ਸਾਡੇ ਆਪਣੇ ਪੰਜਾਬ ਦੇ ਰਸਮ ਸਨ, ਜਿਹੜੇ ਸ਼ਗਨ ਸਨ, ਉਹ ਸਾਡੇ ਆਪਣੇ ਪਰਿਵਾਰਾਂ ਨੂੰ ਹੀ ਭੁੱਲ ਗਏ। ਤੇ ਅਸੀਂ ਇਸ ਸ਼ਗਨਾਂ ਦੀ ਲੜੀ ਨੂੰ ਉਹਨਾਂ ਬੱਚਿਆਂ ਦੇ ਨਾਲ ਸਾਂਝਾ ਕੀਤਾ ਹੈ, ਉਹਨਾਂ ਬੱਚਿਆਂ ਦੇ ਦਿਮਾਗ ਦੇ ਵਿੱਚ ਬਿਠਾਇਆ ਹੈ, ਤਾਂ ਕਿ ਆਉਣ ਵਾਲੇ ਕਈ ਸਾਲਾਂ ਤੱਕ ਉਹ ਅੱਗੇ ਇਹਨੂੰ ਲੈ ਕੇ ਚੱਲ ਸਕਣ। ਇਹ ਬੱਚੇ ਆਪਣੇ ਘਰਾਂ ਦੇ ਵਿੱਚ ਜਾ ਕੇ ਸੁਨੇਹਾ ਦੇਣਗੇ ਕਿ ਵਿਆਹ ਦੇ ਸਮੇਂ ਇਹ ਜਿਹੜੇ ਸ਼ਗਨ ਨੇ ਪੰਜਾਬ ਦੇ ਸਾਡੇ ਆਪਣੇ, ਏਦਾਂ ਹੁੰਦੇ ਆ। ਇਹ ਰਿੰਗ ਸੈਰੇਮਨੀ ਜਾਂ ਜੈਮਾਲਾ ਇਹ ਸਾਡੇ ਸ਼ਗਨਾਂ ਦੇ ਵਿੱਚ ਨਹੀਂ ਹੈ, ਸਾਡੇ ਘਰਾਂ ਦੇ ਵਿੱਚ ਆਮ ਚੱਲਦੀਆਂ ਨੇ। ਤੇ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ, ਚੇਅਰਮੈਨ ਸਾਹਿਬ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਜੀ ਗੋਬਿੰਦਪੁਰੀ ਤੇ ਕਨਵੀਨਰ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ Virasat, ਉਹਨਾਂ ਨੇ ਕੋਰ ਟੀਮ ਦੀ ਜ਼ਿੰਮੇਵਾਰੀ ਲਾਈ। ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਸਾਰੇ ਟੀਚਰ, ਪ੍ਰਿੰਸੀਪਲ ਸਾਹਿਬਾਨ ਜਿਨ੍ਹਾਂ ਦਾ ਸਹਿਯੋਗ ਮਿਲਿਆ, ਔਰ ਅੱਜ ਮਾਤਾ ਸੁੰਦਰੀ ਕਾਲਜ ਦੇ ਵਿਹੜੇ ਦੇ ਵਿੱਚ ਮਾਤਾ ਸਾਹਿਬ ਕੌਰ ਦੀ ਗੋਦ ਵਿੱਚ ਬੈਠ ਕੇ ਜਿਸ ਵੇਲੇ ਬੱਚਿਆਂ ਨੇ ਇਸ ਸਾਰੇ ਕਾਰਜ ਨੂੰ, ਇਹਨਾਂ ਸ਼ਗਨਾਂ ਨੂੰ ਸੰਗਤਾਂ ਦੇ ਸਾਹਮਣੇ, ਦਰਸ਼ਕਾਂ ਦੇ ਸਾਹਮਣੇ ਰੱਖਿਆ ਤੇ ਸੰਗਤਾਂ ਔਰ ਜਿਹੜੇ ਦਰਸ਼ਕ ਇੱਥੇ ਬੈਠੇ ਹੋਏ ਸਨ, ਜਿੱਥੇ ਡੋਲੀ ਦਾ ਸੀਨ ਆਇਆ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਜਿਸ ਵੇਲੇ ਬਰਾਤ ਚੜ੍ਹਦੀ ਹੈ ਤੇ ਉਹ ਆਪ ਨੱਚਣ ਲੱਗ ਪੈਂਦੇ ਆ। ਤੇ ਜਦੋਂ ਅਸੀਂ ਕੁੜੀਆਂ ਦੀ ਲੋਹੜੀ ਮਨਾਈ ਤਾਂ ਸਾਰੇ ਤਾਲੀਆਂ ਮਾਰਨ ਤੇ ਨੱਚਣ ਤੇ ਮਜਬੂਰ ਹੋ ਗਏ ਸਨ। ਇਹ ਬੜੀ ਵੱਡੀ ਕਾਮਯਾਬੀ ਗੁਰੂ ਸਾਹਿਬ ਨੇ ਸਾਡੀ ਝੋਲੀ ਦੇ ਵਿੱਚ ਪਾਈ। ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਨੂੰ, ਮਾਤਾ ਸੁੰਦਰੀ ਕਾਲਜ, ਉਹਨਾਂ ਦੇ ਜਿਹੜੇ ਪ੍ਰਿੰਸੀਪਲ ਸਾਹਿਬ ਡਾਕਟਰ ਹਰਪ੍ਰੀਤ ਕੌਰ ਜੀ, ਜਿਨ੍ਹਾਂ ਦਾ ਵੱਡਾ ਸਹਿਯੋਗ ਸਾਨੂੰ ਮਿਲਿਆ, ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਹੋਰ ਸਮਾਜਿਕ ਪ੍ਰੋਗਰਾਮ ਜਿਹੜੇ ਨੇ ਉਹ